ਪਤਨੀ ਨੇ ਤਾਂ ਕਰ ਦਿੱਤੀ ਹੱਦ, ਤੇ ਆ ਦੇਖੋ, ਵਿਆਹ ਤੋਂ ਪਹਿਲਾਂ ਲਾੜੀ ਨੇ ਅਜਿਹਾ ਕੁਝ ਕੀਤਾ ਕਿ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਪੂਰੀ ਖਬਰ ਕੀ ਉਹ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਤੁਹਾਨੂੰ ਦੱਸ ਦਈਏ ਕਿ ਉੱਤਰ ਪ੍ਰਦੇਸ਼ ਦੇ ਰਾਮਪੁਰ ਤੋਂ ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਗਿਆ, ਜਿੱਥੇ ਕਿ ਇੱਕ ਅਹ, ਜਿਹੜੀ ਲਾੜੀ ਸੀਗੀ, ਉਸਨੇ ਵਿਆਹ ਤੋਂ ਪਹਿਲਾਂ ਹੀ ਆਪਣੇ ਹੋਣ ਵਾਲੇ ਪਤੀ ਦਾ ਅਜਿਹਾ ਹਸ਼ਰ ਕੀਤਾ, ਯਾਨੀ ਕਿ ਉਸ ਨਾਲ ਅਜਿਹਾ ਸਲੂਕ ਕੀਤਾ ਕਿ ਤੁਹਾਡੇ ਹੋਸ਼ ਉੱਡ ਜਾਣਗੇ। ਮਾਮਲਾ ਬਹੁਤ ਗੰਭੀਰ ਨਜ਼ਰ ਆ ਰਿਹਾ ਹੈ, ਜਿੱਥੇ ਕਿ ਉੱਤਰ ਪ੍ਰਦੇਸ਼ ਦੇ ਰਾਮਪੁਰ ਦੇ ਵਿੱਚ ਚਾਰ ਮਹੀਨੇ ਪਹਿਲਾਂ ਲਾੜੀ ਦਾ ਵਿਆਹ ਜਿਹੜਾ ਉਹ ਫਿਕਸ ਹੋ ਗਿਆ ਸੀ, ਪੱਕਾ ਹੋ ਗਿਆ ਸੀਗਾ ਤੇ ਨਾਲ ਦੀ ਨਾਲ ਪੰਦਰਾਂ ਜੂਨ ਨੂੰ ਇਹ ਵਿਆਹ ਹੋਣਾ ਸੀ ਤੇ ਚੌਦਾਂ ਜੂਨ ਨੂੰ ਪਹਿਲਾਂ ਹੀ ਅ, ਜਿਸ ਕਦਰ ਜਿਹੜੀ ਇਹ ਲਾੜੀ ਸੀ, ਉਸਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਵੱਡਾ ਕਾਂਡ ਕਰ ਦਿੱਤਾ ਹੈ। ਹਾਲਾਂਕਿ ਦੱਸ ਦਈਏ ਕਿ ਵਿਆਹ ਤੋਂ ਇੱਕ ਦਿਨ ਪਹਿਲਾਂ ਨਿਹਾਲ ਨੂੰ, ਜਿਹੜਾ ਲਾੜਾ, ਉਸ ਨੂੰ ਫੋਨ ਆਉਂਦਾ ਹੈ ਕਿਸੇ ਦਾ, ਤਾਂ ਕੱਪੜਿਆਂ ਦੇ ਨਾਪ ਦੇ ਲਈ ਉਸ ਨੂੰ ਬੁਲਾਇਆ ਜਾਂਦਾ। ਤਾਂ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਤਾਂ ਨਿਹਾਲ ਵੀ ਅਹ, ਜਿਹੜਾ ਸਵਾਰ ਹੋ ਕੇ ਮੋਟਰਸਾਈਕਲ ਤੇ ਚਲਾ ਜਾਂਦਾ ਹੈ। ਉਸ ਤੋਂ ਬਾਅਦ ਅਹ, ਸ਼ਾਮ ਤੱਕ ਹੋ ਜਾਂਦੀ ਹੈ, ਨਿਹਾਲ ਘਰ ਵਾਪਸ ਨਹੀਂ ਆਉਂਦਾ ਹੈ। ਮਾਪੇ ਉਸ ਦੀ ਭਾਲ ਕਰਦੇ ਨੇ ਤਾਂ ਬਹੁਤ ਜ਼ਿਆਦਾ ਵੱਡਾ ਸ਼ੱਕ ਉਹਨਾਂ ਨੂੰ ਹੋਣ ਵਾਲੀ ਜਿਹੜੀ ਉਹਨਾਂ ਦੀ ਨੂੰਹ ਸੀਗੀ, ਜਿਹੜੀ ਗੁਲਫਾਜ਼ਾ ਸੀਗੀ, ਪਤਨੀ ਸੀ ਉਸ ਦੀ, ਉਸ ਤੇ ਸ਼ੱਕ ਹੋਇਆ। ਗੁਲਫਾਜ਼ਾ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਤੇ ਉਸ ਤੋਂ ਬਾਅਦ ਜਿਹੜੇ ਨੌਜਵਾਨ ਅ, ਆਏ ਸੀਗੇ ਮੋਟਰਸਾਈਕਲ ਤੇ, ਉਹਨਾਂ ਦੀ ਜਾਣ ਪਛਾਣ ਸੀ ਸੀਸੀਟੀਵੀ ਕੈਮਰਾ ਦੇ ਵਿੱਚੋਂ ਹੋਈ ਔਰ ਇਹ ਮਾਮਲਾ ਜਿਹੜਾ ਹੁਣ ਭਖ ਗਿਆ ਸੀ। ਹਾਲਾਂਕਿ ਗੁਲਫਾਜ਼ਾ ਨੇ ਆਪਣੇ ਹੀ ਪ੍ਰੇਮੀ ਦੇ ਨਾਲ ਮਿਲ ਕੇ ਹੋਰਾਂ ਨੌਜਵਾਨਾਂ ਨੂੰ ਸ਼ਾਮਲ ਕਰਕੇ ਆਪਣੇ ਹੋਣ ਵਾਲੇ ਪਤੀ ਨੂੰ ਜੋ ਹੈ ਉਹ ਅ, ਬਹੁਤ ਜ਼ਿਆਦਾ ਇੱਕ ਹੈਵਾਨੀਅਤ ਕਰ ਦੇਣ ਵਾਲੀ ਉਸ ਨਾਲ ਸਲੂਕ ਕੀਤਾ ਹੈ। ਦੱਸ ਦਈਏ ਕਿ ਉਸ ਦੇ ਨਾਲ ਜੋ ਕੁਝ ਕੀਤਾ ਬਹੁਤ ਜ਼ਿਆਦਾ ਹੈਰਾਨ ਕਰ ਦੇਣ ਵਾਲਾ ਸੀਗਾ ਤੇ ਅਜਿਹੀਆਂ ਚੀਜ਼ਾਂ ਹੋਈਆਂ ਕਿ ਉਸ ਲਾੜੇ ਨੇ, ਜਿਸ ਦਾ ਵਿਆਹ ਹੋਣਾ ਸੀਗਾ, ਉਸਨੇ ਦਮ ਤੋੜ ਦਿੱਤਾ। ਉਸ ਦੀ ਜਿਹੜੀ ਬੋਡੀ ਸੀਗੀ ਉਹ ਖੇਤਾਂ ਦੇ ਵਿੱਚ ਮਿਲਦੀ ਹੈ, ਤਾਂ ਬਹੁਤ ਹੀ ਭਿਆਨਕ ਮੰਜ਼ਰ ਦੇਖਣ ਨੂੰ ਮਿਲਿਆ। ਯਾਨੀ ਕਿ ਆ ਦੇਖੋ ਕਿ ਰਾਜਾ ਰਘੁਵੰਸ਼ੀ ਦੇ ਨਾਲ ਜੋ ਕੁਝ ਵਿਆਹ ਤੋਂ ਬਾਅਦ ਹੋਇਆ, ਤਾਂ ਲਾੜੀ ਨੇ ਪਹਿਲਾਂ ਹੀ ਆਪਣੇ ਘਰ ਵਾਲੇ ਲਈ, ਯਾਨੀ ਕਿ ਪਤੀ ਜਿਹੜਾ ਹੋਣ ਵਾਲਾ ਸੀ, ਉਸ ਦੇ ਨਾਲ ਕਰ ਦਿੱਤਾ। ਬਹੁਤ ਹੀ ਮੰਦਭਾਗੀ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੈਰਾਨ ਕਰ ਦੇਣ ਵਾਲਾ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖ ਗਿਆ। ਤੇ ਇਸ ਤੋਂ ਬਾਅਦ ਦੱਸ ਦਈਏ ਕਿ ਹੁਣ ਆਏ ਦਿਨ ਇਹ ਪਤਨੀਆਂ ਆਪਣੇ ਪਤੀ ਨਾਲ ਕੀ ਕੁ ਸਲੂਕ ਕਰਦੀਆਂ ਨੇ, ਪ੍ਰੇਮੀ ਦੇ ਕਰਕੇ ਆਪ- ਆਪਣੇ ਹੋਣ ਵਾਲੇ ਪਤੀ ਦੇ ਨਾਲ ਅਜਿਹਾ ਕੁਝ ਕਰਦੀਆਂ ਨੇ ਕਿ ਉਸ ਦੀ ਜੀਵਨ ਲੀਲਾ ਹੀ ਸਮਾਪਤ ਕਰ ਦਿੰਦੇ ਨੇ। ਤਾਂ ਮੰਦਭਾਗੀਆਂ ਖਬਰਾਂ ਆਏ ਦਿਨ ਸੋਸ਼ਲ ਮੀਡੀਆ ਤੇ ਵਾਇਰਲ ਰਹਿੰਦੀਆਂ ਨੇ। ਤਾਂ ਹਾਲਾਂਕਿ ਤੁਹਾਨੂੰ ਇਸ ਬਾਬਤ ਤੁਹਾਡੇ ਕੀ ਵਿਚਾਰ ਨੇ? ਤੁਸੀਂ ਇਸ ਬਾਬਤ ਕੀ ਸੋਚਦੇ ਹੋ ਕਿ ਅਜਿਹੀਆਂ ਦਰਿੰਦਗੀਆਂ ਵਾਲੀਆਂ ਜਿਹੜੀਆਂ ਔਰਤਾਂ ਨੇ, ਜਿਹੜੀਆਂ ਕਿ ਵੱਡੇ ਕਾਂਡ ਕਰਦੀਆਂ ਨੇ, ਇਹਨਾਂ ਦੇ ਖਿਲਾਫ ਕੀ ਮਾਮਲੇ ਹੋਣੇ ਚਾਹੀਦੇ ਨੇ? ਕੀ ਕੁਝ ਸ਼ਿਕਾਇਤਾਂ ਜਿਹੜੀਆਂ ਅਕਸਰ ਤੁਸੀਂ ਸੁਣਦੇ ਹੋ, ਤਾਂ ਇਹਨਾਂ ਤੇ ਕਾਰਵਾਈਆਂ ਕਿਹੋ ਜਿਹੀਆਂ ਹੋਣੀਆਂ ਚਾਹੀਦੀਆਂ ਨੇ? ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ। ਤਾਂ ਉੱਤਰ ਪ੍ਰਦੇਸ਼ ਤੋਂ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਵਿਆਹ ਤੋਂ ਪਹਿਲਾਂ ਲਾੜੀ ਨੇ ਆਪਣੇ ਪਤੀ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ, ਆਪਣੇ ਪ੍ਰੇਮੀ ਨਾਲ ਮਿਲ ਕੇ ਵੱਡਾ ਕਾਂਡ ਕੀਤਾ।